ਜਣੇ ਸੀਗੇ ਬੰਦੇ ਕੰਮ ਕਰੀ ਜਾਂਦੇ ਸੀ ਤੇ ਤਿੰਨ ਤਿੰਨ ਰੈਂਪ ਲਾਉਂਦੇ ਸੀਗੇ।
ਅੱਛਾ।
ਦੋ ਜਣੇ ਜਮ੍ਹਾਂ ਥੱਲੇ ਖੜ੍ਹੇ ਸੀ, ਇੱਕ ਜਣੇ ਦੂਜੇ ਰੈਂਪ 'ਤੇ ਖੜ੍ਹਾ ਸੀ ਅਤੇ ਇੱਕ ਜਣਾ ਜਮ੍ਹਾਂ ਉਤਲੇ ਰੈਂਪ 'ਤੇ ਖੜ੍ਹਾ ਸੀ।
ਅੱਛਾ। ਅੱਛਾ। ਅੱਛਾ।
ਅਤੇ ਉੱਥੇ ਪਤਾ ਨਹੀਂ ਉਹ ਤੀਜੇ ਬੰਦੇ ਕੋਲ ਅਸੀਂ ਰਹੇ ਉਹ ਗੱਦੇ ਪੂਰੇ ਕਰਕੇ ਅਸੀਂ ਅਸੀਂ ਤਾਂ ਖੜ੍ਹੇ ਸੀਗੇ ਅਤੇ ਉਹ ਇਹ ਤੋਂ ਬਾਅਦ 'ਚ ਇੱਕਦਮ ਅੱਗ ਪੈ ਗਈ।
ਅੱਛਾ। ਠੀਕ ਹੈ। ਅੱਛਾ।
ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ ਜੀ, ਹਜੇ ਦੱਸਿਆ ਵੀ ਨਹੀਂ ਸਾਨੂੰ।
ਕੋਈ ਪਤਾ ਨਹੀਂ ਲੱਗਿਆ ਹੈਗਾ? ਦੱਸਿਆ ਵੀ ਨਹੀਂ ਹੈਗਾ।
ਜਣੇ ਸੀਗੇ ਬੰਦੇ ਕੰਮ ਕਰੀ ਜਾਂਦੇ ਸੀ ਅਤੇ ਤਿੰਨ ਤਿੰਨ ਰੈਂਪ ਲਾਉਂਦੇ ਸੀਗੇ।
ਅੱਛਾ।
ਦੋ ਜਣੇ ਜਮ੍ਹਾਂ ਥੱਲੇ ਖੜ੍ਹੇ ਸੀ, ਇੱਕ ਜਣੇ ਦੂਜੇ ਰੈਂਪ 'ਤੇ ਖੜ੍ਹਾ ਸੀ ਅਤੇ ਇੱਕ ਜਣਾ ਜਮ੍ਹਾਂ ਉਤਲੇ ਰੈਂਪ 'ਤੇ ਖੜ੍ਹਾ ਸੀ।
ਅੱਛਾ। ਅੱਛਾ। ਅੱਛਾ।
ਅਤੇ ਉੱਥੇ ਪਤਾ ਨਹੀਂ ਉਹ ਤੀਜੇ ਬੰਦੇ ਕੋਲ ਅਸੀਂ ਰਹੇ ਉਹ ਗੱਦੇ ਪੂਰੇ ਕਰਕੇ ਅਸੀਂ ਅਸੀਂ ਤਾਂ ਖੜ੍ਹੇ ਸੀਗੇ ਅਤੇ ਉਹ ਇਹ ਤੋਂ ਬਾਅਦ 'ਚ ਇੱਕਦਮ ਅੱਗ ਪੈ ਗਈ ਅਤੇ ਅਸੀਂ ਭੱਜ ਲਏ ਦੋ ਜਣੇ ਅਤੇ ਉਹ ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ।
ਅੱਛਾ। ਠੀਕ ਹੈ। ਅੱਛਾ। ਠੀਕ ਹੈ। ਦੋ ਜਿਹੜੇ ਬ- ਤੁਹਾਡੇ ਨਾਲ ਦੇ ਸੀ, ਉਹਨਾਂ ਦਾ ਕੀ ਬਣਿਆ, ਜਿਹੜੇ ਦੋ ਜਾਂ ਤਿੰਨ ਜਣੇ ਸੀ?
ਤਿੰਨ ਜਣਿਆਂ ਦਾ ਕੋਈ ਪਤਾ ਨਹੀਂ ਲੱਗਾ ਜੀ, ਹਜੇ ਦੱਸਿਆ ਵੀ ਨਹੀਂ ਸਾਨੂੰ।
ਕੋਈ ਪਤਾ ਨਹੀਂ ਲੱਗਿਆ ਹੈਗਾ? ਠੀਕ। ਦੱਸਿਆ ਵੀ ਨਹੀਂ ਹੈਗਾ ਵੀ ਹੋਇਆ ਕੀ। ਕੀ ਕੀ ਨਾਮ ਸੀ ਉਹਨਾਂ ਦੇ?
ਹਾਂਜੀ, ਉਹਨਾਂ ਦਾ ਇੱਕ ਨਾਂ ਸੀ ਵਿਜੇ ਸਿੰਘ ਸੀਗਾ ਅਤੇ ਇੱਕ ਨਾਂ ਨਿੰਦਰ ਸਿੰਘ ਅਤੇ ਇੱਕ ਨਾਂ ਲਖਵੀਰ ਸਿੰਘ ਸੀ।
ਅੱਛਾ। ਅੱਛਾ। ਠੀਕ ਹੈ। ਇੱਕ ਮਿੰਟ ਬੇਟਾ, ਕੀ ਨਾਮ ਹੈ ਤੁਹਾਡਾ, ਕੀ ਗੱਲ ਹੋਈ ਸੀ ਅੰਦਰ?
ਬਲਕਾਰ ਸਿੰਘ ਹੈ ਜੀ। ਅਸੀਂ ਪੰਜ ਜਣੇ ਰੈਂਪ ਲਾਈ ਜਾਂਦੇ ਸੀਗੇ ਜੀ ਅਤੇ ਅਸੀਂ ਦੋ ਥੱਲੇ ਸੀਗੇ ਜੀ, ਦੋ ਦੂਜੇ ਰੈਂਪ 'ਤੇ ਸੀ, ਇੱਕ ਬੰਦਾ ਸੀਗਾ ਉਹ ਜਮਾਂ ਉਤਲੇ 'ਤੇ ਸੀ।
ਅੱਛਾ। ਅੱਛਾ। ਅੱਛਾ।
ਅਸੀਂ ਦੂਜੇ ਨੂੰ ਫੜਾ ਕੇ ਜਮਾਂ ਤਾਂ ਪੂਰੇ ਕਰਤੇ, ਉਹ ਕਹਿੰਦਾ ਹੁਣ ਨਾ ਫੜਾਇਓ।
ਅੱਛਾ।
ਅਸੀਂ ਖੜ੍ਹ ਗਏ ਜੀ ਅਤੇ ਫਿਰ ਉਹ ਜਦੋਂ ਅਸੀਂ ਦੇਖਿਆ ਜੀ, ਜਦੋਂ ਅੱਗ ਲੱਗੀ ਪਈ, ਇੱਕ ਲੱਤ ਅੱਗ ਹੀ ਅੱਗ ਹੋ ਗਈ ਜੀ।
ਅੱਛਾ। ਹਾਂ।
ਅਸੀਂ ਫਿਰ ਭੱਜ ਲਏ ਦੋਨੇ ਜੀ।
ਅੱਛਾ।
ਇੱਦਾਂ ਫਿਰ ਅਸੀਂ ਪਿੱਛੇ ਮੁੜ ਕੇ ਦੇਖਿਆ ਨਹੀਂ ਜੀ।
ਕਿੰਨੇ ਬੰਦੇ ਸੀ ਤੁਸੀਂ ਜਿਹੜੇ ਉੱਥੇ ਕੰਮ ਕਰ ਰਹੇ ਸੀ?
ਅਸੀਂ ਪੰਜ ਜਣੇ ਸੀਗੇ ਜੀ।
ਪੰਜ ਜਣੇ ਸੀਗੇ।
ਹਾਂਜੀ।
ਕਿੰਨੇ ਦਿਨਾਂ ਤੋਂ ਕੰਮ ਕਰ ਰਹੇ ਹੋ? ਕੀ ਗੱਲ ਕੀ ਹੋਈ? ਅੱਗ ਲੱਗਣ ਦਾ ਕੁਝ ਪਤਾ ਲੱਗਿਆ?
ਕੋਈ ਪਤਾ ਨਹੀਂ,
ਨਹੀਂ ਜੀ।
ਪਤਾ ਨਹੀਂ ਲੱਗਿਆ ਹੈਗਾ।
ਨਹੀਂ ਜੀ।
ਅੱਛਾ, ਠੀਕ ਹੈ।
ਬਸ ਅੱਗ ਪੈਂਦੀ ਸੀ ਸਾਨੂੰ।
ਅੱਗ।
ਅੱਗ ਪੈਂਦੀ ਸੀ ਜੀ।
ਅੱਛਾ, ਤੇ ਅਹ, ਫੈਕਟਰੀ ਮਾਲਕਾਂ ਨੇ ਤੇ ਫਾਇਰ ਬ੍ਰਿਗੇਡ ਨੇ ਕੋਈ ਕੰਮ ਕੀਤਾ ਫਿਰ ਤੁਹਾਡੇ ਲਈ, ਜੇ ਅੱਗ ਬੁਝਾਉਣ ਲਈ ਜਾਂ ਹੋਰ?
ਹਾਂਜੀ, ਭਜਾਈ ਆ ਜੀ।
ਅੱਛਾ।
ਅੱਜ ਇੱਥੇ ਡੱਬਵਾਲੀ ਰੋਡ 'ਤੇ ਇੱਕ ਫੈਕਟਰੀ ਸੀ ਜਿਹਦੇ ਵਿੱਚ ਕਿ ਇੰਡਸਟਰੀਅਲ ਐਕਸੀਡੈਂਟ ਹੋਇਆ। ਉਹਦੇ ਵਿੱਚ ਜਿਹੜਾ ਇਹਨਾਂ ਦਾ ਸਟੋਰੇਜ ਪਲੱਸ ਵਰਕਿੰਗ ਪਾਰਟ ਹੈ, ਉਹਦੇ ਵਿੱਚ ਅੱਗ ਲੱਗੀ ਸੀ। ਉਸ ਟਾਈਮ ਦੇ ਉੱਪਰ ਸੱਤ ਬੰਦੇ ਜਿਹੜੇ ਲੇਬਰ ਸੀ, ਉਹ ਇੱਥੇ ਕੰਮ ਕਰ ਰਹੇ ਸੀ। ਉਹਨਾਂ ਵਿੱਚੋਂ ਚਾਰ ਬੰਦੇ ਬਚ ਗਏ ਆ ਅਤੇ ਤਿੰਨ ਬੰਦੇ ਜਿਹੜੇ ਅੰਦਰ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਉਹ ਜਿਹੜੇ ਤਿੰਨ ਬੰਦੇ ਸੀਗੇ, ਅੱਗ ਇੰਨੀ ਕੁ ਭਿਆਨਕ ਸੀ ਕਿ ਉਹਨਾਂ ਨੂੰ ਬਾਹਰ ਨਿਕਲਣ ਦਾ ਟਾਈਮ ਵੀ ਨਹੀਂ ਮਿਲਿਆ ਅਤੇ ਟਾਈਮ ਸਿਰ ਜ਼ਿਲ੍ਹਾ ਪ੍ਰਸ਼ਾਸਨ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਅਤੇ ਆਪਣੇ ਜ਼ਿਲ੍ਹੇ ਦੀਆਂ ਸਾਰੀਆਂ ਫਾਇਰ ਬ੍ਰਿਗੇਡ ਗੱਡੀਆਂ ਮੰਗਵਾ ਕੇ ਟਾਈਮਲੀ ਇਹਨੂੰ ਰੋਕ ਲਿਆ ਅਤੇ ਅੱਗੇ ਵਧਣ ਤੋਂ ਅੱਗੇ ਨਹੀਂ ਵਧਣ ਦਿੱਤਾ। ਬਟ ਅਨਫੋਰਚੂਨੇਟਲੀ ਅਸੀਂ ਤਿੰਨ ਜਿਹੜੀ ਸਾਡੀ ਲੇਬਰ ਸੀ, ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੂੰ ਅਸੀਂ ਲੂਜ਼ ਕਰ ਗਏ।
ਤੇ ਉਹਨਾਂ ਨੂੰ ਡੈੱਡ ਬੋਡੀਜ਼ ਨੂੰ ਅਸੀਂ ਸਿਵਲ ਹਸਪੀਟਲ ਭੇਜ ਦਿੱਤਾ ਤੇ ਸਵੇਰੇ ਬਾਕੀ ਦਾ ਉਹਨਾਂ ਦਾ ਜਿਹੜਾ ਪੋਸਟਮਾਰਟਮ ਤੇ ਅਗਲੀ ਕਾਨੂੰਨੀ ਕਾਰਵਾਈ ਆ ਉਹ ਸਵੇਰੇ।
ਸਰ, ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਅੱਗ ਤੇ within the time period, within one hour ਸਾਰੀਆਂ ਗੱਡੀਆਂ ਸਾਡੀਆਂ ਪਹੁੰਚ ਗਈਆਂ ਸੀ।
ਠੀਕ ਹੈ।
ਨਾਲ ਦੇ ਜ਼ਿਲ੍ਹਿਆਂ 'ਚੋਂ ਵੀ ਮੰਗਾ ਲਈਆਂ ਸੀ ਤੇ ਅੱਗ ਤੇ ਕਾਬੂ ਪਾ ਲਿਆ।
ਅ, ਸਰ, ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ, ਅੱਗ ਦੇ ਕਾਰਨ ਦਾ ਪਤਾ ਲੱਗਿਆ ਕੁਛ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੁੰਦਾ ਜੀ, ਕਿਉਂਕਿ ਸਿੰਗਲ ਚੀਜ਼ ਤੇ ਨਹੀਂ ਕਹਿ ਸਕਦੇ।
ਠੀਕ ਹੈ ਜੀ।
ਸੋ ਜੋ ਆ ਹੁਣ ਦੀ ਗੱਲਬਾਤ ਆ, ਉਹ 'ਚ ਤਾਂ ਇਹ ਕਹਿ ਰਿਹਾ ਕਿ ਐਕਸੀਡੈਂਟ ਹੈ, but we will go deep into it. ਜੋ ਵੀ ਇਨਕੁਆਇਰੀ ਹੋਊਗੀ, ਉਹ ਸਾਰੇ ਹਾਲਾਤ ਦੇਖ ਕੇ, ਮੌਕੇ ਦੀ ਵਿਜ਼ਿਟ ਕਰਕੇ, ਉਹਨਾਂ ਨੂੰ ਦੇਖ ਕੇ ਦੱਸਾਂਗੇ।
Thank you sir.